ਜੀ ਅੱਜ ਬਟਾਲਾ ਪੁਲਿਸ ਵਿੱਚ ਸਿਟੀ ਪੁਲਿਸ ਵੱਲੋਂ ਇੱਕ ਮਕਦਮਾ ਦਰਸੀਗਾ ਜਿਹਦੇ ਵਿੱਚ ਦੋਸ਼ੀ ਮੋਹਿਤ ਏਲੀਅਸ ਕਾਕਾ son of ਸਤਪਾਲ ਸਿੰਘ ਇਹ ਗਾਂਧੀ ਕੈਂਪ ਦਾ ਰਹਿਣ ਵਾਲਾ ਸੀਗਾ ਇਹਦੇ ਉੱਤੇ ਪਹਿਲਾਂ ਵੀ ਮਕਦਮੇ ਦਰਸੀਗੇ ਕੁਝ ਮਹੀਨਾ ਪਹਿਲਾਂ ਹੀ ਜੇਲ੍ਹ ਤੋਂ ਬਾਹਰ ਆਇਆ ਸੀਗਾ ਤੇ ਰੀਸੈਂਟ ਬਟਾਲੇ ਦੇ ਵਿੱਚ ਜਿਹੜੇ 4-5 ਵਾਰਦਾਤਾਂ ਹੋਈਆਂ ਜਿੰਨਾਂ ਵਿੱਚ ਗੋਲੀਆਂ ਚਲਾਈਆਂ ਗਈਆਂ ਸੀਗਾ ਇਹ ਯੂਥ ਜਿਹੜੇ ਹੈਗੇ ਸੀ ਮੁੰਡਿਆਂ ਵੱਲੋਂ ਉਦੇ ਵਿੱਚ ਇਹ ਇਨਵਾਲ ਸੀਗਾ ਜਿਹਦੇ ਵਿੱਚ ਸਭ ਤੋਂ ਪਹਿਲੀ ਵਾਰ ਦਾ ਗ੍ਰੰਥਕੜ ਦੇਖੇ ਹੋਈ ਸੀ ਫਿਰ ਸ਼ੇਰਪੁਰ ਵਿਖੇ ਇਹਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਹੋਈ ਐਸ ਐਲ 바ਵਾ ਕਾਲਜ ਜਿਹੜਾ ਹੈਗਾ ਉਥੇ ਦੋ ਗਟਾਂ ਦੇ ਵਿੱਚ ਗੋਲੀ ਚੱਲੀ ਸੀਗੀ ਤੇ ਉਥੇ ਇਹਦੇ ਵੱਲੋਂ ਗੋਲੀ ਚਲਾਈ ਗਈ ਸੀ ਤੇ ਲਾਸਟ ਜਿਹੜੀ ਇਹਨੇ ਗਾਂਧੀ ਕੈਂਪ ਹੈ ਉਹਦੇ ਵਿੱਚ ਤਿੰਨ ਲੋਕਾਂ ਨੂੰ ਇੰਜਰਡ ਕੀਤਾ ਸੀਗਾ ਗੋਲੀ ਚਲਾ ਕੇ ਇਸ ਤੋਂ ਇਲਾਵਾ ਇਹ ਕਿਨੇ ਲੜਾਈ ਵੀ ਵਿੱਚ ਵੀ ਸ਼ਾਮਲ ਸੀਗਾ ਸੋ ਅੱਜ ਜੋ ਐਸ ਐਚਓ ਸਾਹਿਬ ਨੇ ਤੇ ਡੀ ਐਸ ਪੀ ਸਾਹਿਬ ਨੇ ਮੰਦੋਸੀ ਹੈ ਕਿ ਇਹਨੇ ਇਨਕਸ਼ਾਫ ਕੀਤਾ ਸੀਗਾ ਕਿ ਇਸ ਥਿੰਦ ਪਿੰਡ ਦੀ ਰਕਵੇ ਦੇ ਵਿੱਚ ਇੱਥੇ ਨਹਿਰ ਦੇ ਕੰਡੇ ਇੰਨੇ ਹੈਰੋਇਨ ਚੁਪਾ ਕੇ ਰੱਖੀ ਹੋਈ ਹੈ ਜੋ ਕਿ ਇਹ ਮੈਂ ਦੱਸਣਾ ਚਾਹਾਂਗਾ ਕਿ ਜਿਹੜਾ ਰਾਹੁਲ ਦਾਤਰ ਇੱਕ ਇਥੇ ਦਾ ਨੋਟੋਰੀਅਸ ਕ੍ਰਾਈਮਨਲ ਹੈ ਬਟਾਲੇ ਦਾ ਉਹ ਤੇ ਇੱਕ ਅਮਰਾਂਡਾ ਜਿਹੜਾ ਉਹ ਵੀ ਇਥੋਂ ਦਾ ਨੋਟੋਰੀਅਸ ਕ੍ਰਾਈਮਨਲ ਹੈ ਪ੍ਰਾਣੇ ਇਥੋਂ ਕ੍ਰਾਈਮਨਲ ਨੇ ਜਿਨ੍ਹਾਂ ਦੇ ਬਾਰੇ ਸਾਰਿਆਂ ਨੂੰ ਜਾਣਕਾਰੀ ਉਹਨਾਂ ਲਈ ਇਹ ਕੰਮ ਕਰਦਾ ਸੀਗਾ ਰਾਇਨ ਦਾ ਕੰਮ ਆਦਾਨ-ਪ੍ਰਦਾਨ ਕਰਦਾ ਸੀਗਾ ਤੇ ਇਹਨੇ ਹੈਰੋਇਨ ਇੱਥੇ ਲਗਾ ਕੇ ਰੱਖੀ ਹੋਈ ਹੈ ਪੁਲਿਸ ਆਪਣੇ ਵੱਲੋਂ ਇੱਥੇ ਹੈਰੋਇਨ ਦੀ ਰਿਕਵਰੀ ਵਾਸਤੇ ਆਈ ਸੀਗੀ ਸਮੇਤ ਡੀਐਸਪੀ ਸਾਹਿਬ ਐਸਐਚਓ ਸਾਹਿਬ ਇੱਥੇ ਆਏ ਸੀਗੇ ਬਟ ਇੱਥੇ ਆ ਕੇ ਜਦੋਂ ਪੁਲਿਸ ਵੱਲੋਂ ਹੈਰੋਇਨ ਦੀ ਰਿਕਵਰੀ ਵਾਸਤੇ ਇੱਧਰ ਇਹਨੂੰ ਅਪਰੋਚ ਕੀਤਾ ਗਿਆ ਤੇ ਇੱਥੋਂ ਉਹਨੇ ਚੱਕਮਾ ਦਿੰਦੇ ਹੋਏ ਇਹ ਪਤਾ ਲੱਗਾ ਕਿ ਇੱਥੇ ਉਹਨੇ ਵੈਪਨ ਲੁਕੋਇਆ ਹੋਇਆ ਹੈ 34 ਦਾ ਜਿਹੜਾ ਵੈਪਨ ਹੈ ਇੱਥੇ ਇਹਨੇ ਲੁਕੋਇਆ ਹੋਇਆ ਸੀ ਉਸ ਪੁਆਇੰਟ ਦੇ ਉੱਤੇ ਜਿੱਥੇ ਕਿ ਹੈਰੋਇਨ ਦੀ ਉਹਨੇ ਇਨਕਸ਼ਾਫ ਕੀਤਾ ਸੀਗਾ ਤੇ ਵੈਪਨ ਫੜਦੇ ਹੀ ਨੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤਾ ਜੋ ਉਹਨੇ ਪੁਲਿਸ ਪਾਰਟੀ ਦੇ ਉੱਤੇ ਦੋ ਫਾਇਰ ਕੀਤੇ ਤੇ ਪੁਲਿਸ ਪਾਰਟੀ ਦੇ ਵਿੱਚੋਂ ਸਾਡੇ ਐਸ ਐਚਓ ਸਿਟੀ ਵੱਲੋਂ ਸੁਖਜਿੰਦਰ ਵੀ ਵੱਲੋਂ ਸੈਲਫ ਡਿਫੈਂਸ ਦੇ ਵਿੱਚ ਉਹਦੇ ਵੱਲ ਫਾਇਰ ਕੀਤਾ ਗਿਆ ਜੋ ਇੱਕ ਫਾਇਰ ਉਹਦੇ ਸੱਜੀ ਲੱਤ ਦੇ ਉੱਤੇ ਲੱਗਾ ਜਿਹਦੇ ਨਾਲ ਉਹ ਨਿਊਟਰਾਈਜ਼ ਹੋ ਗਿਆ ਤੇ ਉਹਨੇ ਜਿਹੜਾ ਉੱਥੇ ਮੌਕੇ ਤੇ ਡੇਗਿਆ ਪੁਲਿਸ ਵੱਲੋਂ ਇਮੀਡੀਏਟਲੀ ਜਿਹੜਾ ਦੋਸ਼ੀ ਸੀਗਾ ਉਹਨੂੰ ਮੈਡੀਕਲ ਸਹਾਇਤਾ ਦੇਣ ਦੇ ਖਾਤਰ ਉਹਨੂੰ ਇਮੀਡੀਏਟਲੀ ਜਿਹੜਾ ਸਿਵਲ ਹਸਪਤਲ ਰੈਫਰ ਕਰ ਦਿੱਤਾ ਕਿ ਉੱਥੇ ਲਿਜਾਇਆ ਗਿਆ ਤੇ ਦੋ ਦਿਨ ਪਹਿਲਾਂ ਜੀ ਦੀ ਉਸ ਪਾਰ ਤੋਂ ਬੜੀ ਮੁਸ਼ਕਲ ਬਣਾਉਂਦੇ ਜੀ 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 ਲਗਾਤਾਰ ਗੋਲੀਆਂ ਚਲਾਉਂਦੇ ਚੁੱਕੀ ਲੱਗਦਾ ਕਿੰਨਾ ਕਿ ਕ੍ਰਿਮਨਲ ਜਿਹੜਾ ਹੁਣ ਮਾਹੌਲ ਫਸੋ ਥਲ ਭੇ ਜੀ ਕ੍ਰਾਈਮਨਲ ਮਾਹੌਲ ਨੂੰ ਪੂਰੀ ਪੂਰੀ ਠਲ ਪਾਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਬਟ ਇਹ ਰੀਸੈਂਟ ਸਾਡੇ ਵਾਸਤੇ ਵੀ ਬੜਾ ਇੱਕ ਚੈਲੰਜ ਹੋ ਗਿਆ ਸੀਗਾ ਕਿ ਜਦੋਂ ਇਹ ਇਕੱਠੀਆਂ ਹੀ 4-5 ਵਾਰਦਾਤਾਂ ਇਹਨਾਂ ਨੇ ਬੈਕ ਟੂ ਬੈਕ ਕੀਤੀਆਂ ਸੀਗੀਆਂ ਤੇ ਉਹਦੇ ਨਾਲ ਕਾਰਨ ਸ਼ਹਿਰ ਦੇ ਵਿੱਚ ਬੜਾ ਹੀ ਇੱਕ ਤਣਾਅਪੂਰਨ ਮਾਹੌਲ ਇਹਨਾਂ ਨੇ ਕ੍ਰੀਏਟ ਕਰ ਦਿੱਤਾ ਚਾਹੇ ਆਪਸ ਵਿੱਚ ਦੋ ਗੋਟ ਜਿਹੜੀ ਆਪੋਜ਼ਿਟ ਗਰੁੱਪ ਹੈ ਉਹ ਲਾਂਡਰ ਸੋ ਸਰਜਨ ਲਾਂਡਰ ਸਰਜਨ ਲਾਂਡਰ ਜਿਹੜਾ ਆਪੋਜ਼ਿਟ ਗਰੁੱਪ ਹੈ ਉਹਦੇ ਇਹਨਾਂ ਦਾ ਆਪਸ ਵਿੱਚ ਚਾਹੇ ਲੜ ਰਹੀ ਬਟ ਸ਼ਹਿਰ ਵਾਸੀਆਂ ਵਾਸਤੇ ਬੜੀ ਸਹਿਮ ਦਾ ਮਾਹੌਲ ਸੀਗਾ ਤਣਾਪੁਰਨ ਮਾਹੌਲ ਸੀਗਾ ਜੇ ਆਈ denn ਖਬਰ ਲੱਗਦੀ ਸੀਗੀ ਕਿ ਸ਼ਹਿਰ ਬਟਾਲਾ ਦੇ ਵਿੱਚ ਗੋਲੀ ਚੱਲੀ ਸੋ ਇਹਨਾਂ ਨੂੰ ਬੜੀ ਹੀ ਪਹਿਲੋ ਤੇ ਬੜੇ ਹੀ ਜਿਹੜਾ ਹੈਗਾ ਹੌਸਲੇ ਦੇ ਨਾਲ ਪੁਲਿਸ ਨੇ ਇਹਨਾਂ ਨੂੰ ਬੜੇ ਹੀ ਟੈਕਨੀਕਲੀ ਇਹਨਾਂ ਨੂੰ ਪਹਿਲੋ ਟਰੇਸ ਕੀਤਾ ਤੇ ਫੇਰ ਬੜੀ ਹੀ ਬਹਾਦਰੀ ਦੇ ਨਾਲ ਇਹਨਾਂ ਸਾਰਿਆਂ ਨੂੰ ਰਾਉਂਡ ਅਪ ਕੀਤਾ ਗਿਆ ਸੀਗਾ ਸੋ ਅੱਜ ਇੱਥੇ ਜਿਹੜਾ ਇਹਨਾਂ ਦਾ ਮੇਨਪਰ ਪਸ ਜਿਹੜਾ ਇੰਡੀ ਰਿਕਵਰੀ ਵਾਸਤੇ ਆਈ ਸੀਗੇ ਲੇਕਿਨ ਇੱਥੇ ਆ ਕੇ ਉਹਨਾਂ ਨੇ ਆਪਣੇ ਜਿਹੜਾ ਲੁਕਾਇਆ ਹੋਇਆ ਵੈਪਨ ਸੀਗਾ ਉਹਦੇ ਨਾਲ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਜਿਹਦੇ ਜਵਾਬੀ ਫਾਇਰ ਦੇ ਵਿੱਚ ਸੈਲਫ ਡਿਫੈਂਸ ਵਿੱਚ ਅਸੀਂ ਫਾਇਰ ਕੀਤਾ ਉਹਦੇ ਲੱਗਾ